ਕੀ ਗੱਲ ਹੋਈ ਹੈ ਘਟਨਾ ਜਿਹੜੀ?
ਗੱਲ ਇਸ ਤਰ੍ਹਾਂ ਹੀ ਵੀ ਅਸੀਂ ਤੇ ਆਏ ਠੱਠੇ ਤੋਂ, ਸਾਨੂੰ ਫੋਨ ਕੀਤਾ ਗਿਆ ਵੀ ਇਦਾਂ ਗੋਲੀ ਵੱਜ ਗਈ ਤੇ ਅਸੀਂ ਤੇ ਇਹ ਸੋਚਿਆ ਸੀ ਵੀ ਘਰੇ ਬਾਹਰ ਬੂਰ ਸੱਦ ਕੇ ਗੋਲੀ ਵੱਜ ਗਈ, ਕਿਸੇ ਨੇ ਬਾਹਰ ਸੱਦਿਆ ਉੱਥੇ ਲਾ ਦੇ। ਇਹ ਘਰੇ ਆਏ ਚਤਾਲੇ ਦੇ ਦੋ ਮੁੰਡੇ ਆ, ਇੱਕ ਦਾ ਨਾਂ ਅਰਸ਼ ਆ, ਇੱਕ ਦਾ ਨਾਂ ਜੁੱਪਾ ਏ। ਤੇ ਉਹ ਦੂਸਰਾ ਘਰੇ ਆਏ ਆ ਤੇ ਇਸ ਰੂਮ ਦੇ ਵਿੱਚ ਬੈਠੇ, ਉਹਨਾਂ ਦੂਜੇ ਰੂਮ ਦੇ ਵਿੱਚ ਆਵਾਜ਼ ਮਾਰ ਲਈ ਆ ਵੀ ਆ ਜਾ ਆ ਜੇ, ਆਪਾਂ ਉੱਧਰ ਜਾ ਕੇ ਗੱਲਾਂ ਬਾਤਾਂ ਕਰਦੇ ਆ। ਤੇ ਘੰਟਾ ਅੱਧਾ ਘੰਟਾ ਬੈਠੇ ਰਹੇ ਆ ਤੇ ਇਹ ਇੱਧਰ ਬੈਠੀਆਂ ਰਹੀਆਂ। ਉਹਨਾਂ ਆਖਿਆ ਤੁਸੀਂ ਸਾਨੂੰ ਆਵਾਜ਼ ਨਹੀਂ ਮਾਰਨੀ।
ਕੀਤਾ ਕਿਸੇ ਨੇ ਡਰਾਵਾ ਡਰੂਵਾ ਮਾਰਿਓ।
ਡਰਾਵਾ ਦਿੱਤਾ ਵੀ ਇੱਧਰ ਹਾਂਜੀ, ਉਹ ਮੁੜ ਕੇ ਕੀ ਕੀਤਾ, ਜਦੋਂ ਇਹ ਇੱਧਰ ਬਹਿ ਗਏ ਤੇ ਇਹਨਾਂ ਨੂੰ ਜਦੋਂ ਆਵਾਜ਼ ਸੁਣੀ ਗੋਲੀ ਦੀ, ਉਦੋਂ ਇਹਨਾਂ ਦੂਸਰਾ ਭੱਜ ਕੇ ਵੇਖਿਆ, ਉਦੋਂ ਨੂੰ ਗੋਲੀ ਆਰ ਪਾਰ ਹੋ ਗਈ। ਇੱਧਰ ਕੰਨ ਦੇ ਲਾਗੇ ਉਹਨਾਂ ਗੋਲੀ ਮਾਰੀ, ਦੂਜੇ ਬੰਨੇ ਦੀ ਨਿਕਲ ਗਏ। ਮੁੜ ਕੇ ਉਹਨਾਂ ਧੂ ਕੇ ਇੱਥੇ ਬਾਹਰ ਕੱਢਤਾ ਉਹਨਾਂ ਨੂੰ, ਬਾਹਰ ਕੱਢਤਾ ਤੇ ਮੁੜ ਕੇ ਆਂਦੇ ਅਸੀਂ ਐਂਬੂਲੈਂਸ ਲੈ ਕੇ ਆਉਂਦੇ, ਮੁੜ ਕੇ ਉਹ ਵਾਪਸ ਹੀ ਨਹੀਂ ਆਏ ਮੁੰਡੇ ਤੋਂ।
ਕੋਈ ਪੁਰਾਣੀ ਲੜਾਈ ਝਗੜਾ ਤਾਂ ਨਹੀਂ ਹੈਗਾ ਮੁੰਡੇ ਮੁੰਡਿਆਂ ਦਾ?
ਪੁਰਾਣੀ ਲੜਾਈ ਝਗੜੇ ਦਾ ਵੀਰ ਜੀ ਸਾਨੂੰ ਨਹੀਂ ਪਤਾ ਇੰਨਾ ਵੀ ਅਸੀਂ ਤੇ ਤੁਹਾਨੂੰ ਦੱਸਿਆ ਵੀ ਅਸੀਂ ਰਿਸ਼ਤੇਦਾਰ ਹੀ ਉੱਥੋਂ ਆਏ ਤੇ ਪੁਰਾਣੀ ਦਾ ਤੇ ਸਾਨੂੰ ਇਸ ਬਾਰੇ ਅਸੀਂ ਤੇ ਮੰਗ ਕਰਦੇ ਵੀ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਜੀ ਹੁਣ?
10 ਕੁ ਮਹੀਨਿਆਂ ਦੀ ਉਹਨਾਂ ਦੀ ਗੁੱਡੀਆ ਵਾ ਤੇ ਸਾਨੂੰ ਇਨਸਾਫ ਹੋਣਾ ਚਾਹੀਦਾ ਵੀ ਨਿਆਂ ਦੀ ਗੱਲ। ਇਹ ਕਿਰਾਏ ਤੇ ਰਹਿੰਦੇ ਆ, ਨਹੀਂ ਇਹਨਾਂ ਦਾ ਕੋਈ ਥਾਂ ਨਹੀਂ ਕੋਈ ਥਿੱਥਾ ਏ, ਗਰੀਬ ਆਦਮੀ ਆ।
ਤੇ ਜਿਹੜੇ ਮੁੰਡੇ ਉਹਨਾਂ ਨੂੰ ਫੜਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਇੱਥੇ ਪਿੰਡ 'ਚ?
ਮਿੰਟ ਚ ਕਿਸੇ ਨੇ ਫੜਨ ਦੀ
ਘਰੋਂ ਹੀ ਘਰੇ ਆ ਕੇ ਮਾਰ ਕੇ ਗਏ, ਫੜਨਾ ਕਿਤੇ ਘਰੇ ਕੋਈ ਵੀ ਨਹੀਂ ਸੀ। ਇੱਕ ਮੁੰਡਾ ਉਹ ਟੈਂਪੂ ਵਾਹੁੰਦਾ ਵਿਚਾਰਾ, ਉਹ ਵੀ ਦਿਹਾੜੀ ਦਾ ਪਾ ਉਹ ਦੂਸਰਾ ਇਹਨਾਂ ਨੂੰ ਅਟੈਕ ਹੋਇਆ, ਇਹਨਾਂ ਕੋਲ ਨਹੀਂ ਮੰਜੀ ਤੋਂ ਹੀ ਲਿਆ ਜਾਂਦਾ।
ਮੈਂ ਉੱਥੇ ਬੈਠਾ।
ਦੂਜੇ ਮੁੰਡੇ ਨੇ ਗੋਲੀ ਮਾਰ
ਹੋਰ ਭਰਾ ਕਿੰਨੇ ਜਾਂ ਭੈਣ ਕਿੰਨੇ ਆ?
ਇਹ ਨਾਨਾ ਮੁੰਡੇ ਦਾ।
ਇੱਕੋ ਭੈਣ ਵਾ ਤੇ ਇੱਕ
ਦੋ ਭਰਾ ਤੇ ਇੱਕ ਭੈਣ ਆ, ਗੁੱਡੀਆ ਇਹਨਾਂ ਦੀ।
ਇੱਕ ਆਪ ਹੀ, ਇੱਕ ਬੱਲਾ।
ਕਾਹਤੇ ਆਏ, ਮੋਟਰਸਾਈਕਲ ਕਿ ਪੈਦਲ ਆਏ ਸੀ ਉਹ?
ਮੋਟਰਸਾਈਕਲ ਤੇ ਆਏ।
ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀ ਰਸੂਲਪੁਰ ਦੇ ਵਿੱਚ ਇੱਕ ਲੜਕੇ ਦੇ ਗੋਲੀ ਵੱਜੀ ਹੈ ਤੇ ਜੋ ਸਾਡੇ ਐਸਐਚਓ ਤੇ ਨਾਲ ਜਿਹੜੀ ਸਾਡੀ ਪਾਰਟੀ ਹੈਗੀ ਹੈ ਉਹ ਸਾਰੇ ਉੱਥੇ ਜਾ ਕੇ ਆਏ ਸੀ ਤੇ ਦੇਖਿਆ ਤੇ ਅਜੇ ਵੀਰ ਲੜਕਾ ਹੈਗਾ, ਪੁੱਤਰ ਸੁਖਦੇਵ ਸਿੰਘ, ਇਹ ਰਸੂਲਪੁਰ ਦਾ ਰਹਿਣ ਵਾਲਾ ਹੈਗਾ। ਇਹਦੇ ਦੋਸਤ ਦੋ ਉੱਥੇ ਆਏ ਸੀਗੇ। ਇਸੇ ਜਗਰੂਪ ਸਿੰਘ ਏਲੀਅਸ ਜੁੱਪਾ ਪੁੱਤਰ ਰਣਜੀਤ ਸਿੰਘ, ਇਹ ਚੌਟਾਲੇ ਪਿੰਡ ਦਾ ਹੈਗਾ ਤੇ ਅਰਸ਼ਦੀਪ ਏਲੀਅਸ ਅਰਸ਼ੀ ਪੁੱਤਰ ਗੁਰਦੀਪ ਸਿੰਘ, ਇਹ ਚੌਟਾਲੇ ਦਾ। ਤਿੰਨੋਂ ਯਾਰ ਦੋਸਤ ਸੀਗੇ। ਜਿਹੜੇ ਦੋਨੋਂ ਇਹਦੇ ਘਰੇ ਆਏ ਸੀ, ਉਹ ਵੈਪਨ ਲੈ ਕੇ ਆਏ ਸੀ, ਕੋਈ ਇਲੀਗਲ ਵੈਪਨ ਸੀਗਾ ਤੇ ਉਹਨੂੰ ਇਹ ਦਿਖਾ ਰਹੇ ਚਲਾ ਕੇ ਵੀ ਇਦਾਂ ਇਦਾਂ ਨੂੰ ਕੌਕ ਕਰਦੇ ਨੇ। ਤੇ ਉਹ ਜਿਹੜੀ ਕੌਕ, ਉਹਨੂੰ ਪਤਾ ਲੱਗਿਆ ਵੀ ਜਿਹੜੀ ਗੋਲੀ ਹੈਗੀ ਉਹ ਚਲੀ ਗਈ ਚੈਂਬਰ ਦੇ ਵਿੱਚ ਤੇ ਉਹਨੇ ਹੱਥ ਲਾਇਆ ਤੇ ਉਹਦੇ ਸਿੱਧੇ ਸਿਰ ਤੇ ਵੱਜੀ ਤੇ ਦੂਸਰੇ ਪਾਸੇ ਨਿਕਲੀ ਤੇ ਉਹਦੀ ਤਾਂ ਮੌਕੇ ਤੇ ਡੈਥ ਹੋ ਗਈ ਸੀ। ਤੇ ਮੁੰਡੇ ਜਿਹੜੇ ਹੈਗੇ ਉਹ ਜਿਹੜੇ ਹੈਗੇ ਭੱਜੇ ਹੋਏ ਗਏ।
ਤੇ ਸਾਡੀ ਟੀਮ ਉੱਥੇ ਲੱਗੀ ਹੋਈ ਹੈ ਨਾਲ, ਤੇ ਮੋਸਟ ਪ੍ਰੋਬਬਲੀ ਘੇਰਾ ਜੀ ਪਾਇਆ ਹੋਇਆ ਹੈ ਤੇ ਹੋਰ ਅੱਧੇ ਘੰਟੇ ਵਿੱਚ ਉਹਨੂੰ ਫੜ ਲਵਾਂਗੇ।
ਵੈਪਨ ਦਾ ਪਤਾ ਲੱਗਾ ਕੋਈ ਇਲੀਗਲ ਹੀ ਜਾਂ ਵੈਪਨ ਕਿਵੇਂ, ਕੋਈ ਲਾਇਸੈਂਸ ਸੀ ਜਿਹੜਾ ਵੈਪਨ ਸੀ?
ਵੈਪਨ ਇੱਕ ਸਾਡੇ ਕੋਲ ਆਇਆ ਹੈਗਾ, ਹਾਲੇ ਉਹਨੂੰ ਚੈੱਕ ਕਰ ਰਹੇ ਹੈਗੇ ਤੇ ਉਹ ਜਿਹੜਾ ਹੈਗਾ ਇਲੀਗਲ ਵੈਪਨ ਹੈਗਾ, ਇੰਨਾ ਤਾਂ ਪੱਕਾ ਹੈ ਕਿਉਂਕਿ ਇਹਨਾਂ ਦੇ ਲਾਇਸੈਂਸ ਵਗੈਰਾ ਨਹੀਂ ਬਣੇ ਹੈਗੇ।
ਇਹ ਸਰ ਕਈ ਗੈਂਗ ਨਾਲ ਵੀ ਸੰਬੰਧਿਤ ਹੋ ਸਕਦੇ ਨੇ?
ਹੁਣ ਇੰਟਰੋਗੇਸ਼ਨ ਚੱਲੇਗੀ ਤੇ ਉਸ ਤੋਂ ਬਾਅਦ ਦੇਖਾਂਗੇ ਵੀ ਕਿ ਗੈਂਗ ਦੇ ਨਾਲ ਹੈ ਕਿ ਨਹੀਂ ਹੈ, ਪਰ ਇਹ ਆ ਵੀ ਜਿਨ੍ਹਾਂ ਕੋਲ ਇਲੀਗਲ ਵੈਪਨ ਹੈਗੇ, ਮੀਨਸ ਵੀ ਉਹ ਕਿਸੇ ਨਾ ਕਿਸੇ ਕੋਈ ਨਾ ਕੋਈ ਜਿਹੜੀ ਹੈਗੀ ਉਹਨੂੰ ਦੇਣਾ ਚਾਹੁੰਦੇ ਹੋਣਗੇ ਵੀ ਹਾਂ ਨਹੀਂ ਅਸੀਂ ਕੋਈ ਖੋਹ ਕਰੀਏ, ਕੋਈ ਸਨੈਚਿੰਗ ਕਰੀਏ, ਕੋਈ ਇਹੋ ਜਿਹੀ।
ਇਹ ਹੁਣ ਮ੍ਰਿਤਕ ਹੈ, ਇਹ ਮੈਰਿਡ ਸੀ ਉਹਦੇ?
ਇਹ ਮੈਰਿਡ ਹੈ ਜੀ, ਇਹ ਮੈਰਿਡ ਹੈਗੇ ਤੇ ਛੋਟੀ ਬੱਚੀ ਹੈਗੀ ਹੈ ਤੇ 23 ਸਾਲ ਦੀ ਇਹਦੀ ਉਮਰ ਹੈਗੀ ਹੈ ਤੇ ਘਰ ਦਾ ਲੋਕਲ ਜਿਵੇਂ ਕੰਮ ਕਰਦੇ ਉਹ ਹੀ ਕਰਦੇ ਸੀ।
ਜਿਹੜੇ ਸ਼ਨਾਖਤ ਹੋ ਚੁੱਕੀ ਸਾਰੇ ਬੰਦਿਆਂ ਦੀ, ਔਰ ਇਹ ਜਿਹੜੇ ਬੰਦੇ ਨੇ ਕਿਸੇ ਪਹਿਲਾਂ ਵੀ ਕੇਸ ਦੇ ਵਿੱਚ ਇਨਵੋਲਵ ਨੇ?
ਇਹ ਹਾਲੇ ਤਾਂ ਦੇਖ ਰਹੇ ਨੇ ਕਿਹੜੇ ਕਿਹੜੇ ਬੰਦੇ ਨੇ, ਉਸ ਤੋਂ ਬਾਅਦ ਫਿਰ ਅਸੀਂ ਸਾਰਾ ਵੈਰੀਫਾਈ ਕਰਕੇ ਦੱਸ ਦਾਂਗੇ ਇਹਨਾਂ ਦਾ ਕੋਈ ਪਿਛੋਕੜ ਇਹਨਾਂ ਦਾ ਕੋਈ ਕ੍ਰਾਈਮ ਦਾ ਹੈਗਾ ਕਿ ਨਹੀਂ ਕੋਈ।
ਸਰ, ਹੁਣ ਫਿਰ ਕੀ ਕਾਰਵਾਈ ਸਰ ਕੀਤੀ ਗਈ?
ਉਹਨਾਂ ਤੋਂ FIR lodge ਕਰ ਦਿੱਤੀ ਗਈ ਹੈ ਤੁਹਾਡੇ 68 ਨੰਬਰ ਹੈ 3/4/2025 ਦੀ, 103/1 ਤੇ 3/5 ਜਿਹੜੀ ਹੈਗੀ ਹੈ, ਉਹਦੇ ਚ ਅਸੀਂ FIR ਦਿੱਤੀ 302 ਦੀ ਤੇ ਨਾਲ 34 ਆਈਪੀ 25 54 ਨਾਟ ਅਸੀਂ ਨਾਲ ਲਈ ਕਿਉਂਕਿ ਵੈਪਨ ਜਿਹੜਾ ਹੈਗਾ ਉਹ ਵੀ ਦੂਜੇ ਹੀ ਹੈ।
ਡਨ।
ਜੀ।